Punjab ਦੇ ਜਲੰਧਰ ਦੇ ਪਾਰਕ ਸਟੇਟ ਵਿੱਚ ਤੇਰਾਂ ਸਾਲਾ ਬੱਚੀ ਨਾਲ ਕਥਿਤ ਤੌਰ ਤੇ ਬਲਾਤਕਾਰ ਦੀ ਕੋਸ਼ਿਸ਼ ਤੇ ਕਤਲ ਦੇ ਮਾਮਲੇ ਨੇ ਸ਼ਹਿਰ ਦੇ ਵਿੱਚ ਇੱਕ ਵੱਡਾ ਰਾਜਨੀਤਿਕ ਵਿਵਾਦ ਖੜ੍ਹਾ ਕਰ ਦਿੱਤਾ ਹੈ। ਸੋਮਵਾਰ ਦੇਰ ਸ਼ਾਮ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਪੀੜਤ ਪਰਿਵਾਰ ਨਾਲ ਮੁਲਾਕਾਤ ਕੀਤੀ ਤੇ ਪੁਲਿਸ ਤੇ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰਨ ਦਾ ਇਲਜ਼ਾਮ ਲਗਾਇਆ। ਉਹਨਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਦੋ ਤੋਂ ਤਿੰਨ ਦਿਨਾਂ ਦੇ ਅੰਦਰ ਦੋਸ਼ੀ ਪੁਲਿਸ ਮੁਲਜ਼ਮਾਂ ਵਿਰੁੱਧ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਕਾਂਗਰਸ ਪਾਰਟੀ ਤੇ ਸ਼ਹਿਰ ਵਾਸੀਆਂ ਦੇ ਸਮਰਥਨ ਨਾਲ ਜਲੰਧਰ 'ਚ ਇੱਕ ਜ਼ਬਰਦਸਤ ਵਿਰੋਧ ਪ੍ਰਦਰਸ਼ਨ ਕੀਤਾ ਜਾਵੇਗਾ, ਜਿਸ ਦੇ ਵਿੱਚ ਸੜਕਾਂ ਜਾਮ ਹੋਣਗੀਆਂ ਤੇ ਬਾਜ਼ਾਰ ਬੰਦ ਕੀਤੇ ਜਾਣਗੇ। ਪੰਜਾਬ ਪੁਲਿਸ ਦੀ ਸੀਪੀ ਧਨਪ੍ਰੀਤ ਕੌਰ ਇਸ ਲਈ ਜ਼ਿੰਮੇਵਾਰ ਹੋਵੇਗੀ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਪੰਜਾਬ ਦੇ ਡੀਜੀਪੀ ਤੇ ਸੀਪੀ ਜਲੰਧਰ 'ਚ ਸ਼ਾਂਤੀ ਚਾਹੁੰਦੇ ਨੇ ਤਾਂ ਉਹਨਾਂ ਨੂੰ ਤੁਰੰਤ ਦੋਸ਼ੀ ਪੁਲਿਸ ਮੁਲਾਜ਼ਮਾਂ ਵਿਰੁੱਧ ਕਾਰਵਾਈ ਕਰਨੀ ਚਾਹੀਦੀ ਹੈ। ਸਾਬਕਾ ਸੀਐਮ ਨੇ ਮੰਗ ਕੀਤੀ ਕਿ ਪੰਜਾਬ ਦੇ ਡੀਜੀਪੀ ਤੇ ਜਲੰਧਰ ਦੇ ਸੀਪੀ ਉਹਨਾਂ ਪੁਲਿਸ ਮੁਲਾਜ਼ਮਾਂ ਵਿਰੁੱਧ ਕਾਰਵਾਈ ਕਰਨ ਜਿਨ੍ਹਾਂ ਨੇ ਕਥਿਤ ਤੌਰ ਤੇ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਤੁਰੰਤ ਹੀ ਬਰਖਾਸਤ ਕੀਤਾ ਜਾਵੇ ਤੇ ਉਹਨਾਂ ਵਿਰੁੱਧ ਐਫ ਆਈ ਆਰ ਵੀ ਦਰਜ ਕੀਤੀ ਜਾਵੇ। ਚੰਨੀ ਨੇ ਸਪਸ਼ਟ ਕਿਹਾ ਕਿ ਜੇਕਰ ਇਹ ਕਾਰਵਾਈ ਨਹੀਂ ਹੁੰਦੀ ਤਾਂ ਜਲੰਧਰ ਬੰਦ ਕਰ ਦਿੱਤਾ ਜਾਵੇਗਾ, ਸੜਕਾਂ ਜਾਮ ਹੋਣਗੀਆਂ ਤੇ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਜਾਵੇਗਾ। ਚੰਨੀ ਨੇ ਜਲੰਧਰ ਦੇ ਸੀਪੀ ਨੂੰ ਜ਼ਿੰਮੇਵਾਰ ਤੈਨ ਕਰਨ ਦੀ ਗੱਲ ਕੀਤੀ। ਪਰਿਵਾਰ ਦੇ ਅਨੁਸਾਰ ਪੁਲਿਸ ਲਗਭਗ ਚਾਰ ਘੰਟੇ ਘਰ ਦੇ ਅੰਦਰ ਰਹੀ ਤੇ ਕਮਰੇ ਵਿੱਚ ਲਗਭਗ ਪੰਤਾਲੀ ਮਿੰਟ ਬਿਤਾਉਣ ਤੋਂ ਬਾਅਦ ਉਹ ਬਾਹਰ ਆਏ ਤੇ ਕਿਹਾ ਕਿ ਲੜਕੀ ਉੱਥੇ ਨਹੀਂ ਹੈ। ਹਾਲਾਂਕਿ ਲੜਕੀ ਦੀ ਮਾਂ ਨੇ ਸੀਸੀਟੀਵੀ ਵਿੱਚ ਦੇਖਿਆ ਸੀ ਕਿ ਉਸਦੀ ਧੀ ਉਸੇ ਘਰ ਦੇ ਵਿੱਚ ਗਈ ਸੀ ਤੇ ਬਾਹਰ ਨਹੀਂ ਆਈ। ਪਰਿਵਾਰ ਦਾ ਇਲਜ਼ਾਮ ਹੈ ਕਿ ਪੁਲਿਸ ਨੇ ਉਹਨਾਂ ਨੂੰ ਧਮਕੀ ਦਿੱਤੀ ਤੇ ਕੇਸ ਬੰਦ ਵੀ ਕਰਨ ਦਾ ਦਬਾਅ ਪਾਇਆ ਤੇ ਕਿਹਾ ਕਿ ਉਹਨਾਂ ਨੂੰ ਪੁਲਿਸ ਨਾਲ ਪੰਗਾ ਨਾ ਲੈਣ। ਪਰਿਵਾਰਕ ਮੈਂਬਰਾਂ ਤੇ ਸਥਾਨਕ ਨਿਵਾਸੀਆਂ ਦੇ ਸਖਤ ਵਿਰੋਧ ਤੋਂ ਬਾਅਦ ਹੀ ਐਫ ਆਈ ਆਰ ਦਰਜ ਕੀਤੀ ਗਈ। ਪਰਿਵਾਰ ਤੇ ਸਾਬਕਾ ਸੀਐਮ ਨੇ ਪ੍ਰਸ਼ਾਸਨ ਤੋਂ, ਪੁਲਿਸ ਅਧਿਕਾਰੀਆਂ ਤੋਂ ਮੰਗਾਂ ਕੀਤੀਆਂ ਨੇ ਕਿ ਤਲਾਸ਼ੀ ਦੌਰਾਨ ਝੂਠ ਬੋਲਣ ਵਾਲੇ ਦੋਸ਼ੀ ਪੁਲਿਸ ਮੁਲਾਜ਼ਮਾਂ ਨੂੰ ਤੁਰੰਤ ਹੀ ਬਰਖਾਸਤ ਕੀਤਾ ਜਾਵੇ, ਐਸਐਚਓ, ਏਸੀਪੀ ਅਤੇ ਪੁਲਿਸ ਸੁਪਰਡੈਂਟ ਨੂੰ ਜਵਾਬਦੇਹ ਬਣਾਇਆ ਜਾਵੇ, ਕੇਸ ਨੂੰ ਫਾਸਟ ਟਰੈਕ ਅਦਾਲਤ ਦੇ ਵਿੱਚ ਭੇਜਿਆ ਜਾਣਾ ਚਾਹੀਦਾ ਹੈ ਤੇ ਜਲਦੀ ਤੋਂ ਜਲਦੀ ਚਲਾਨ ਦਾਇਰ ਕੀਤਾ ਜਾਣਾ ਚਾਹੀਦਾ ਹੈ। ਇਸ ਤੋਂ ਇਲਾਵਾ ਚੰਨੀ ਨੇ ਹੋਰ ਕਿਹੜੀਆਂ ਮੰਗਾਂ ਰੱਖੀਆਂ ਨੇ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਅ, ਬਹੁਤ ਹੀ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ। ਇੱਕ ਸਿਰਫ ਬਾਰਾਂ ਸਾਲ ਦੀ ਬੱਚੀ, ਨਾਬਾਲਗ ਲੜਕੀ, ਉਸ ਦਾ ਰੇਪ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ ਹੈ ਤੇ ਪੁਲਿਸ ਨੇ ਹਰ ਕੋਸ਼ਿਸ਼ ਕੀਤੀ ਹੈ ਕਿ ਇਸ ਮਾਮਲੇ ਨੂੰ ਇਸ ਤਰ੍ਹਾਂ ਹੀ ਨਿਪਟਾ ਦਿੱਤਾ ਜਾਵੇ, ਹਸ਼ ਅਪ ਕਰ ਦਿੱਤਾ ਜਾਵੇ। ਘਰਦਿਆਂ ਨੂੰ ਧਮਕੀਆਂ ਤੱਕ ਦਿੱਤੀਆਂ ਪੁਲਿਸ ਨੇ ਕਿ ਪੁਲਿਸ ਨਾਲ ਬੈਰ ਪਾਉਣਾ ਠੀਕ ਨਹੀਂ ਹੁੰਦਾ, ਤੁਸੀਂ ਇਹਨੂੰ ਖਤਮ ਕਰੋ ਗੱਲ ਨੂੰ। ਇੱਥੇ ਤੱਕ ਕਿ ਚਾਰ ਘੰਟੇ ਪੁਲਿਸ ਨੇ ਅੰਦਰ, ਨਾਲੇ ਪੁਲਿਸ ਚਾਰ ਪੌਣਾ ਘੰਟਾ ਰਹੀ ਹੈ, ਲੇਕਿਨ ਬਾਹਰ ਆ ਕੇ ਕਹਿੰਦੇ ਕਿ ਜੀ ਇੱਥੇ ਤਾਂ ਕੁੜੀ ਹੈ ਹੀ ਨਹੀਂ। ਜਦ ਕਿ ਕੁੜੀ ਦੀ ਮਾਂ ਨੇ ਕੈਮਰਿਆਂ ਦੇ ਵਿੱਚ ਦੇਖ ਲਿਆ ਸੀ ਕਿ ਕੁੜੀ ਇਸ ਘਰ ਦੇ ਵਿੱਚ ਵੜੀ ਹੈ ਤੇ ਦੁਬਾਰੇ ਵਾਪਸ ਨਹੀਂ ਆਈ। ਉਹਨਾਂ ਨੇ ਉਹਦੀ ਨਾ ਗੱਲ ਮੰਨ ਕੇ ਉਸ ਨੂੰ ਤਿੰਨ ਘੰਟੇ ਇੱਧਰ ਉੱਧਰ ਘੁਮਾਉਂਦੇ ਰਹੇ, ਪੌਣਾ ਘੰਟਾ ਘਰ ਦੀ ਸਰਚ ਕਰਦੇ ਰਹੇ, ਫਿਰ ਬਾਹਰ ਆ ਕੇ ਕਹਿੰਦੇ ਕੋਈ ਨਹੀਂ ਹੈ ਇੱਥੇ, ਕੁੜੀ ਹੈ ਹੀ ਨਹੀਂ ਛੋਟੇ ਜਿਹੇ ਘਰ ਦੇ ਵਿੱਚ। ਸੋ ਇਹ ਇੱਕ ਬਹੁਤ ਹੀ ਘਿਨਾਉਣੀ ਹਰਕਤ ਹੋਈ ਹੈ ਤੇ ਹਰਕਤ ਹੋਣ ਤੋਂ ਬਾਅਦ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਮਾਮਲੇ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਤਾਂ ਲੋਕਾਂ ਦਾ ਰੋਸ ਸੀ, ਕੁੜੀ ਦੀ ਮਾਂ ਦੀ ਜਿਹੜਾ ਆਪਣੀ ਕੁੜੀ ਦਾ ਇਨਸਾਫ ਲੈਣ ਵਾਸਤੇ ਤਸ਼ੱ- ਜਿਹੜੀ ਪੂਰੀ ਕੋਸ਼ਿਸ਼ ਸੀ, ਜਿਹਦੇ ਕਰਕੇ ਇਹ ਮਾਮਲਾ ਦਰਜ ਹੋਇਆ। ਜਦ ਸਰਕਾਰਾਂ ਦਬ ਜਾਣ, ਜਦ ਸਰਕਾਰਾਂ ਸਹੀ ਰਹਿਨੁਮਾਈ ਨਾ ਕਰ ਸਕਣ, ਜਦ ਸਰਕਾਰਾਂ ਢਿੱਲ ਦੇਣ ਪੁਲਿਸ ਨੂੰ, ਜਦ ਪੁਲਿਸ ਸਹੀ ਕਾਰਵਾਈ ਨਾ ਕਰਦੀ ਹੋਵੇ, ਤਾਂ ਅਜਿਹੀਆਂ ਕੁਰੀਤੀਆਂ ਸਮਾਜ ਦੇ ਵਿੱਚ ਜਨਮ ਲੈਂਦੀਆਂ। ਆਹ ਜਿਹੜੀ ਕੁਰੀਤੀ ਹੋਈ ਹੈ ਇੱਥੇ ਜਲੰਧਰ ਦੇ ਵਿੱਚ ਹੀ ਨਹੀਂ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ। ਹਰ ਰੋਜ਼ ਕਤਲ ਹੁੰਦੇ ਹੈ, ਬਲਾਤਕਾਰ ਹੁੰਦੇ ਹੈ, ਲੁੱਟਾਂ ਹੁੰਦੀਆਂ, ਖੋਹਾਂ ਹੁੰਦੀਆਂ। ਜਲੰਧਰ ਦੇ ਵਿੱਚ ਪਹਿਲਾਂ ਇੱਕ ਕੈਮਿਸਟ ਦੀ ਦੁਕਾਨ ਲੁੱਟ ਲਈ, ਫਿਰ ਇੱਕ ਸੁਨਿਆਰਾ ਲੁੱਟ ਲਿਆ। ਰੋਜ਼ ਦੀਆਂ ਗੱਲਾਂ ਹੋ ਗਈਆਂ। ਜਾਂਦੀਆਂ ਬੀਬੀਆਂ ਦੀ ਚੈਨ ਖੋਹ ਲੈ ਜਾਂਦੇ ਹੈ, ਕਿਸੇ ਦੀ ਮੁੰਦੀ ਲਾਹ ਲੈ ਜਾਂਦੇ, ਕਿਸੇ ਦਾ ਕੜਾ ਲਾਹ ਲੈ ਜਾਂਦੇ ਹੈ। ਸੋ ਹਾਲਾਤ ਬਹੁਤ ਮਾੜੇ ਹੈ। ਪੁਲਿਸ ਕਾਰਵਾਈ ਕਰਨ ਦੇ ਵਿੱਚ ਕਿਉਂ ਗੁਰੇਜ਼ ਕਰਦੀ ਸੀ? ਪੁਲਿਸ ਨੂੰ ਕਿਆ ਚਾਅ ਸੀਗਾ ਕਿ ਜੀ ਪਰਚਾ ਨਾ ਹੋਵੇ? ਪੁਲਿਸ ਕਿਉਂ ਅੰਦਰ ਪਈ ਲਾਸ਼ ਨੂੰ ਬਾਹਰ ਆ ਕੇ ਕਹਿ ਰਹੀ ਅੰਦਰ ਕੋਈ ਨਹੀਂ ਹੈ? ਸਾਨੂੰ ਇਹਨਾਂ ਗੱਲਾਂ ਦੇ ਜਵਾਬ ਚਾਹੀਦੇ ਹੈ। ਇੱਥੇ ਦੇ ਨੁਮਾਇੰਦੇ ਉਹਨਾਂ ਦੀ ਪੈਰਵਾਈ ਕਰਦੇ ਹੈ ਜਿਨ੍ਹਾਂ ਨੇ ਬਲਾਤਕਾਰ ਕੀਤਾ ਤੇ ਜਿਨ੍ਹਾਂ ਨੇ ਕਤਲ ਕੀਤਾ। ਉਹ ਪੁਲਿਸ ਨੂੰ ਹਰ ਕਾਰਵਾਈ ਕਰਨ ਤੋਂ ਰੋਕ ਰਹੇ ਹੈ ਜਿਹੜੇ ਝਾੜੂ ਵਾਲਿਆਂ ਦੇ ਨੁਮਾਇੰਦੇ। ਸੋ ਇਹ ਕਿਸੇ ਤਰ੍ਹਾਂ ਵੀ ਸਮਾਜ ਨੂੰ ਮਨਜ਼ੂਰ ਨਹੀਂ। ਲੁੱਟ ਲੈ ਗਏ, ਚਲੋ ਠੀਕ ਹੈ, ਬੰਦਾ ਵੀ ਮਾਰਤਾ, ਲੇਕਿਨ ਹੁਣ ਸਾਡੀਆਂ ਧੀਆਂ ਭੈਣਾਂ ਨੂੰ ਪੈ ਗਏ ਆ, ਹੁਣ ਬਲਾਤਕਾਰ ਹੋਣ ਲੱਗ ਗਏ ਆ ਨਾਬਾਲਗ ਲੜਕੀਆਂ ਦੇ। ਸਾਨੂੰ ਇਹ ਕਿਸੇ ਤਰ੍ਹਾਂ ਮਨਜ਼ੂਰ ਨਹੀਂ। ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਪੁਲਿਸ ਕੰਮ ਕਰਮਚਾਰੀਆਂ ਨੇ ਇਸ ਨੂੰ ਇੱਥੇ ਥੱਲੇ ਆ ਕੇ ਅੰਦਰ ਜਾ ਕੇ ਫੇਰ ਕਿਹਾ ਕਿ ਜੀ ਇੱਥੇ ਕੁੜੀ ਹੈ ਨਹੀਂ, ਜਿਹੜੇ ਅੰਦਰ ਕੁੜੀ ਦੇ ਕਤਲ ਹੋਇਆ, ਬਲਾਤਕਾਰ ਹੋਏ ਦੇ ਮੌਜੂਦ ਹੋਣ ਦੇ ਅੰਦਰ ਮਰੀ ਹੋਈ ਲਾਸ਼ ਦੇ ਨਾਲ ਬੈਠ ਕੇ ਚਾਹਾਂ ਪੀਂਦੇ ਰਹੇ, ਅਸੀਂ ਚਾਹੁੰਦੇ ਹਾਂ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ।
ਅਸੀਂ ਚਾਹੁੰਦੇ ਉਹਨਾਂ ਦੀ ਜਵਾਬ ਤਲਬੀ ਹੋਵੇ, ਉਹ ਐਸਪੀ ਦੀ ਤੇ ਉਹਨਾਂ ਪੰਜ ਐਸਐਚਓਆਂ ਦੀ। ਪੰਜ ਐਸਐਚਓ ਇਕੱਠੇ ਹੋ ਕੇ ਇੱਕ ਏਸੀਪੀ, ਉਹਨਾਂ ਨੇ ਪਰਿਵਾਰ ਨੂੰ ਹਰ ਤਰੀਕੇ ਨਾਲ ਡਰਵਾਇਆ ਜਲੰਧਰ ਦੇ ਵਿੱਚ ਕਿ ਤੁਹਾਡੀ ਕੁੜੀ ਦੇ ਬਲਾਤਕਾਰ, ਉਹਦੇ ਕਤਲ ਨੂੰ ਸਹੀ ਤਰੀਕੇ ਨਾਲ ਐਫ ਆਈ ਆਰ ਲਿਖਣ 'ਚ ਨਹੀਂ ਸੀ ਆ ਰਹੇ, ਔਰ ਉਹਨਾਂ ਨੂੰ ਡਰਾਇਆ ਕਿ ਜੀ ਤੁਸੀਂ ਇਹ ਪੰਗੇ ਵਿੱਚ ਨਾ ਪਾਓ, ਖਤਮ ਕਰੋ ਗੱਲ ਨੂੰ। ਸਾਨੂੰ ਇਹ ਕਿਸੇ ਤਰ੍ਹਾਂ ਵੀ ਲੋਕਾਂ ਨੂੰ ਮਨਜ਼ੂਰ ਨਹੀਂ ਹੈ। ਅਸੀਂ ਵਾਰਨ ਕਰਦੇ ਹਾਂ ਪੁਲਿਸ ਨੂੰ, ਅਸੀਂ ਵਾਰਨ ਕਰਦੇ ਹਾਂ ਸਰਕਾਰ ਨੂੰ ਕਿ ਜੇ ਉਹਨਾਂ ਪੁਲਿਸ ਵਾਲਿਆਂ ਤੇ ਕਾਰਵਾਈ ਨਾ ਕੀਤੀ ਤਾਂ ਸਾਨੂੰ ਮਜਬੂਰਨ ਐਜੀਟੇਸ਼ਨ ਕਰਨਾ ਪਏਗਾ, ਸਾਨੂੰ ਮਜਬੂਰਨ ਗਲੀਆਂ ਨਾਲੀਆਂ ਚੌਂਕਾਂ ਦੇ ਵਿੱਚ ਨਿਕਲਣਾ ਪਏਗਾ, ਗਲੀਆਂ ਦੇ ਵਿੱਚ ਬਾਜ਼ਾਰਾਂ ਨੂੰ ਬੰਦ ਕਰਨਾ ਪਏਗਾ। ਇਸ ਕਰਕੇ ਪਹਿਲਾਂ ਹੀ ਮਾਹੌਲ ਪੰਜਾਬ ਦਾ ਬਹੁਤ ਖਰਾਬ ਹੈ, ਅਸੀਂ ਇਸ ਤਰ੍ਹਾਂ ਨਹੀਂ ਕਰਨਾ ਚਾਹੁੰਦੇ। ਅਸੀਂ ਕਹਿੰਦੇ ਹਾਂ ਕਿ ਜਿਹੜੇ ਕਰਮਚਾਰੀਆਂ ਨੇ ਮਾਹੌਲ ਖਰਾਬ ਕੀਤਾ, ਜਿਨ੍ਹਾਂ ਨੇ ਲਾਸ਼ ਨੂੰ ਅੰਦਰ ਰੱਖ ਕੇ ਅੰਦਰ ਚਾਹਾਂ ਪੀਤੀਆਂ, ਪੌਣੇ ਘੰਟੇ ਬਾਅਦ ਆ ਕੇ ਕਿਹਾ ਅੰਦਰ ਲਾਸ਼ ਨਹੀਂ ਹੈ, ਲੋਕਾਂ ਨੇ ਜ਼ਬਰਦਸਤੀ, ਪਰਿਵਾਰ ਨੇ, ਕੁੜੀ ਦੀ ਮਾਂ ਨੂੰ ਪਤਾ ਸੀ ਅੰਦਰ ਕੁੜੀ ਹੈ, ਉੱਥੇ ਤੇ ਹਿੱਲੀਓ ਨਹੀਂ। ਪੁਲਿਸ ਵਾਲਿਆਂ ਨੇ ਉਹਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਹਿੰਦੇ ਕੱਲ੍ਹ ਨੂੰ ਦਸ ਵਜੇ ਆਇਓ ਥਾਣੇ ਵਿੱਚ, ਫੇਰ ਲੱਭਾਂਗੇ ਤੁਹਾਡੀ ਕੁੜੀ ਨੂੰ, ਕੁੜੀ ਦੀ ਲਾਸ਼ ਅੰਦਰ ਪਈ ਹੈ। ਫੇਰ ਏਸੀਪੀ ਔਰ ਪੁਲਿਸ ਪਰਿਵਾਰ ਨੂੰ ਦਬਾ ਕੇ ਐਫ ਆਈ ਆਰ ਨਹੀਂ ਲਿਖਣਾ ਚਾਹ ਰਹੇ ਸੀ। ਕਿਆ ਦਬਾਅ ਹੈ ਪੁਲਿਸ ਤੇ, ਅਸੀਂ ਇਹ ਜਾਣਨਾ ਚਾਹੁੰਦੇ ਹਾਂ ਆਮ ਆਦਮੀ ਪਾਰਟੀ ਦਾ। ਇੱਥੇ ਦਾ ਮੰਤਰੀ ਹੈ, ਐਮ ਐਲ ਏ ਹੈ, ਉਸ ਨੂੰ ਪੁੱਛਿਆ। ਮੈਂ ਤਾਂ ਪਹਿਲਾਂ ਹੀ ਕਹਿੰਦਾ ਹੁੰਦਾ ਸੀ ਇਹ ਹੋਮੋਪੈਥਿਕ ਦੀ ਗੋਲੀ ਹੈ ਨਾ, ਇਹਦਾ ਫਾਇਦਾ ਨੁਕਸਾਨ ਨਹੀਂ ਕੋਈ, ਲੇਕਿਨ ਅੱਜ ਨੁਕਸਾਨ ਹੋ ਰਿਹਾ ਉਹਦਾ। ਅੱਜ ਉਹ ਕਾਰਵਾਈ ਨੂੰ ਰੋਕ ਰਿਹਾ ਹੈ, ਅੱਜ ਸਰਕਾਰ ਕਾਰਵਾਈ ਨੂੰ ਰੋਕ ਰਹੀ ਹੈ। ਬੜਾ ਕੋਈ ਮਰ ਜੇ ਤਾਂ ਮੁੱਖ ਮੰਤਰੀ ਵੀ ਜਦੇ, ਬਾਕੀ ਵੀ ਸਾਰੇ ਜਦੇ ਸ਼ਰਧਾਂਜਲੀਆਂ ਦੇਣ ਲੱਗ ਜਾਂਦੇ ਆ। ਸਾਡੀ ਕੁੜੀ ਦਾ ਕਤਲ ਹੋ ਗਿਆ, ਬਲਾਤਕਾਰ ਹੋ ਗਿਆ ਤੇ ਕੋਈ ਪੁੱਛਣ ਨੂੰ ਤਿਆਰ ਨਹੀਂ ਹੈ। ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਐਜੀਟੇਸ਼ਨ ਕਰਾਂਗੇ। ਅਸੀਂ ਦੋ ਤਿੰਨ ਦਿਨ ਦਿੰਦੇ ਹਾਂ, ਜੇ ਸਰਕਾਰ ਕਾਰਵਾਈ ਕਰੇਗੀ, ਨਹੀਂ ਤਾਂ ਅਸੀਂ ਕਾਰਵਾਈ ਸ਼ੁਰੂ ਕਰਾਂਗੇ।
ਪੁਲਿਸ ਕਹਿੰਦੀ ਕੱਲਾ ਸਸਪੈਂਡ ਕਰ ਦਿੱਤਾ, ਕੀ ਲੱਗਦਾ ਕਿ ਇਹ
ਯਾਰ ਗੱਲ ਸੁਣੋ, ਸਾਡੀ ਤਾਂ ਕੁੜੀ ਮਾਰਤੀ ਬਲਾਤਕਾਰ ਕਰਕੇ, ਤੇ ਉਹ ਬੰਦੇ ਵਿੱਚ ਬਾਅਦ ਦੇ ਵਿੱਚ ਇਨਵੋਲਵ ਹੋਏ ਆ ਕੇ, ਉਹਨਾਂ ਨੇ ਜਾਣ ਬੁੱਝ ਕੇ ਅੰਦਰ ਕੁੜੀ ਪਈ ਹੈ, ਛੋਟਾ ਜਿਹਾ ਘਰ ਸਰਚ ਕਰਕੇ ਪੌਣੇ ਘੰਟੇ ਚੋਂ ਬਾਹਰ ਨਿਕਲੇ ਹੈ, ਫਿਰ ਕਹਿੰਦੇ ਅੰਦਰ ਤਾਂ ਕੁੜੀ ਹੈ ਹੀ ਨਹੀਂ, ਤੁਸੀਂ ਕੱਲ੍ਹ ਨੂੰ ਆਇਓ। ਮਤਲਬ ਇਹ ਸੀ ਕਿ ਪੁਲਿਸ ਉਹਦੀ ਲਾਸ਼ ਨੂੰ ਖੁਰਦ-ਬੁਰਦ ਕਰਨਾ ਚਾਹੁੰਦੀ ਸੀ ਤੇ ਬਾਅਦ ਚ ਐਫ ਆਈ ਆਰ ਕਰਨਾ ਨਹੀਂ ਸੀ ਚਾਹੁੰਦੀ। ਸਾਰੇ ਅਸੀਂ ਨਹੀਂ ਮੰਨਦੇ ਕਿ ਇੱਕ ਬੰਦੇ ਨੂੰ ਸਸਪੈਂਡ ਕਰਤਾ ਫਿਰ ਉਹਨੂੰ ਇੱਥੇ ਹੀ ਲਾਊਗਾ, ਉਹ ਸਾਨੂੰ ਦੰਦ ਚੜਾਊਗਾ ਵੀ ਤੁਹਾਡੀ ਕੁੜੀ ਦਾ ਬਲਾਤਕਾਰ ਕਰਾਇਆ ਸੀ। ਅਸੀਂ ਉਹਨਾਂ ਦੀ ਬਰਖਾਸਤਗੀ ਮੰਗਦੇ, ਉਹਨਾਂ ਨੂੰ ਡਿਸਮਿਸ ਕਰੋ ਤੇ ਬੜੇ ਅਫਸਰ ਵੀ ਜਿਨ੍ਹਾਂ ਨੇ ਐਸਐਚਓ, ਏਸੀਪੀ ਜਿਨ੍ਹਾਂ ਨੇ ਘਰ ਨੂੰ ਘਰਦਿਆਂ ਨੂੰ ਧਮਕਾਇਆ, ਉਹਨਾਂ ਤੇ ਵੀ ਅਸੀਂ ਕਾਰਵਾਈ ਚਾਹੁੰਦੇ ਹਾਂ।
ਦੇਖਿਆ ਜਾਵੇ ਪ੍ਰਸ਼ਾਸਨ।
ਫਾਸਟ ਟਰੈਕ ਕੋਰਟ ਦੇ ਵਿੱਚ ਕੇਸ
ਐਸੀ ਮੰਗ ਕੀਤੀ ਹੈ, ਮੈਂ ਇੱਥੇ ਦੇ ਸੀਪੀ ਨੂੰ, ਬੀਬੀ ਨੂੰ ਟੈਲੀਫੋਨ ਕੀਤਾ ਕਿ ਕੇਸ ਨੂੰ ਫਾਸਟ ਟਰੈਕ ਤੇ ਲਗਾਇਆ ਜਾਵੇ ਤੁਰੰਤ, ਕਿਉਂਕਿ ਸਿ- ਬਿਲਕੁਲ ਸਿੱਧਾ ਸਿੱਧਾ ਕੇਸ ਹੈ। ਇਹਦੀ ਚਲਾਨ ਪੇਸ਼ ਕੀਤਾ ਜਾਵੇ, ਫਾਸਟ ਟਰੈਕ ਤੇ ਲਗਾਇਆ ਜਾਵੇ, ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਜਿਹੜੇ ਬੰਦੇ ਇਨਵੋਲਵ ਹੈ ਪੁਲਿਸ ਵਾਲੇ, ਜਿਹੜਾ ਨੇ ਪੁਲਿਸ ਨੂੰ ਮ- ਅਫਸਰਾਂ ਤੇ ਐਸਐਚਓ ਨੇ ਡਰਾਇਆ, ਉਹਨਾਂ ਦੀ ਜਵਾਬ ਤਲਬੀ ਕੀਤੀ ਜਾਵੇ।